ਆਪਣੀ ਕੌਮ ਦੀ ਪੀੜਾ ਨੂੰ ਲੈ ਕੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਉੱਭਰ ਰਹੀ ਸਾਰੀ ਲੀਡਰਸ਼ਿਪ ਜਿਹਨੇ ਕੌਮ ਨੂੰ ਸੇਧ ਦੇਣਾ ਸੀ, ਦਿੱਲੀ ਦੀ ਹਕੂਮਤ ਤੇ ਰਵਾਇਤੀਆਂ ਨੇ ਰਲ ਕੇ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼ਹੀਦੀ ਸਮਾਗਮ ਮਨਾ ਰਹੇ ਹਾਂ। ਉਹ ਸਮਾਗਮ ਦੇ ਵਿੱਚ ਸਰਦਾਰ ਤਰਸੇਮ ਸਿੰਘ ਜੀ ਜੋ ਕੌਮ ਦੇ ਯੋਧੇ ਤੇ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਇੱਕ ਪਾਲਿਸੀ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਸਰਦਾਰ ਤਰਸੇਮ ਸਿੰਘ ਜੀ ਤੇ ਸਰਦਾਰ ਪਰਮਜੀਤ ਸਿੰਘ ਜੀ ਜੌਹਲ ਸਾਹਿਬ ਤੇ ਸਰਦਾਰ ਕੰਵਰ ਚੜ੍ਹਤ ਸਿੰਘ ਜੀ ਜੋ ਭਾਈ ਮਨਜੀਤ ਸਿੰਘ ਦੇ ਹੋਣਹਾਰ ਸੁਪੁੱਤਰ ਹੈ ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ। ਤੇ ਸਾਰੀਆਂ ਸੰਗਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਹ ਨਗਰ ਨਿਵਾਸੀਆਂ ਤੇ ਭਾਈ ਜਤਿੰਦਰ ਸਿੰਘ ਯੂ ਐਸ ਏ ਜਿਨ੍ਹਾਂ ਦੇ ਉਦਮ ਸਦਕਾ ਸਾਰੇ ਨਗਰ ਨੇ ਇਹ ਸ਼ਹੀਦੀ ਸਮਾਗਮ ਮਨਾਇਆ। ਅਸੀਂ ਅੱਜ ਰੋ ਰਹੇ ਹਾਂ, ਕੁਰਲਾ ਰਹੇ ਹਾਂ। ਦਿੱਲੀ ਹਕੂਮਤ ਨੇ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ। ਸਾਡੀ ਉੱਭਰ ਰਹੀ ਲੀਡਰਸ਼ਿਪ ਨੂੰ ਗੋਲੀਆਂ ਦੇ ਨਾਲ ਸ਼ਹੀਦ ਕਰ ਦਿੱਤਾ ਹੈ। ਸ਼ਹੀਦੀ ਸਮਾਗਮ ਤੇ ਗਈਆਂ ਮੇਰੀਆਂ ਭੈਣਾਂ ਧੀਆਂ ਨੂੰ ਅੱਜ ਦੇ ਦਿਨ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਹੈ। ਤੇ ਤੁਸੀਂ ਵੀ ਰੋਏ ਹੋ, ਅਸੀਂ ਵੀ ਰੋਏ ਐ, ਤੁਸੀਂ ਵੀ ਕੁਰਲਾਏ ਹੋ, ਅਸੀਂ ਵੀ ਕੁਰਲਾਏ ਹੋ। ਸਾਡੀ ਨਾ ਕਿਸੇ ਨੇ ਸੁਣੀ ਐ ਨਾ ਸਾਰ ਲਈ ਐ। ਜਿਹੜੀ ਇੱਕ ਫੌਜ ਹੁੰਦੀ ਐ ਉਹ ਫੌਜ ਦੂਜੇ ਮੁਲਕ ਨਾਲ ਲੜਦੀ ਐ। ਇੰਡੀਅਨ ਸਟੇਟ ਨੇ ਆਪਣੀ ਫੌਜਾਂ ਦੇ ਰਾਹੀਂ, ਤੋਪਾਂ ਤੇ ਟੈਂਕਾਂ ਦੇ ਰਾਹੀਂ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ। ਜਦੋਂ ਕਿ ਫੌਜ ਜਿਹੜੀ ਦੂਜੇ ਮੁਲਕਾਂ ਨਾਲ ਲੜਨ ਲਈ ਹੁੰਦੀ ਆ, ਤੇ ਫਿਰ ਇਸ ਫੌਜ ਨੇ ਸਾਡੇ ਤੇ ਜ਼ੁਲਮ ਕਰ ਦਿੱਤਾ। ਕੱਲੀ ਫੌਜ ਨੇ ਜ਼ੁਲਮ ਨਹੀਂ ਕੀਤਾ, ਸਾਡਾ ਸੋਵੀਅਤ ਰੂਸ ਨੇ, ਬਰਤਾਨੀਆ ਨੇ ਰਲ ਕੇ ਇੰਡੀਅਨ ਸਟੇਟ ਨੇ ਸਾਡਾ ਦਰਬਾਰ ਸਾਹਿਬ ਢਾਹ ਦਿੱਤਾ। ਤੇ ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਰਵਾਇਤੀ ਸੀ, ਜਿਹਨੂੰ ਅਸੀਂ ਭਰਾ ਮੰਨਦੇ ਸੀ, ਪੰਥ ਦੇ ਨਾਂ ਤੇ ਸਰਕਾਰ ਬਣੀ ਹੈ, ਨਾ ਤਾਂ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਕਿ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਇਆ ਗਿਆ, ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮਤਾ ਪਾਸ ਕੀਤਾ ਕਿ ਸਾਡਾ ਦਰਬਾਰ ਸਾਹਿਬ ਢਾਇਆ ਗਿਆ, ਨਾ ਮਤਾ ਐਸਜੀਪੀਸੀ ਦੇ ਪੱਤਰ ਕੀਤਾ ਗਿਆ। ਹੁਣ ਕੌਮ ਦੀ ਜਿਹੜੀ ਅਗਲੀ ਜਨਰੇਸ਼ਨ ਹੋਊਗੀ, ਉਹ ਕੀ ਸੋਚੂਗੀ ਕਿ ਸਾਡੇ ਜਿਹੜੀਆਂ ਸੰਸਥਾਵਾਂ ਉਹਦੀ ਨਿੰਦਿਆ, ਉਹਦਾ ਰੋਸ ਕਿਉਂ ਨਹੀਂ ਕੀਤਾ? ਤੇ ਸੋ ਅੱਜ ਆਪਾਂ ਸਾਰੇ ਗੁਲਾਮੀ ਦੀਆਂ ਜੰਜੀਰਾਂ 'ਚ ਫਸੇ ਪਏ ਆ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਤੇ ਕਰਨਾ ਚਾਹੀਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਕੀ ਕਹਿੰਦੇ ਸਨ? ਉਹ ਕਹਿੰਦੇ ਸਨ, ਜਿਹੜੀ ਸਾਡੀ ਨੌਜਵਾਨੀ ਹੈ ਉਹ ਅੰਮ੍ਰਿਤ ਛਕ ਲਵੇ, ਗੁਰੂ ਦੇ ਲੜ ਲੱਗ ਜਾਵੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸਨ, ਆ ਜਿਹੜਾ ਹਰੀ ਕੇ ਪੱਤਨ ਤੋਂ ਤੋਂ ਨਹਿਰਾਂ ਜਾਂਦੀਆਂ, ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ ਸਾਡੀ ਆ, ਇੱਥੋਂ ਸਾਨੂੰ ਪਾਣੀ ਦਾ ਹੱਕ ਦਿੱਤਾ ਜਾਵੇ। ਉਹ ਕਹਿੰਦੇ ਸਨ, ਜਿਹੜਾ ਸਾਡਾ ਆਨੰਦ ਮੈਰਿਜ ਐਕਟ ਹੈ, ਜਿਹੜੇ ਅਸੀਂ ਆਨੰਦ ਮੈਰਿਜ ਆਨੰਦ ਕਰਾਉਣੇ ਆ, ਜੇ ਹਿੰਦੂ ਵੀਰ ਆਪਣੇ ਫੇਰੇ ਕਰਾਉਂਦੇ ਆ ਚੰਗੀ ਗੱਲ ਹੈ, ਜੇ ਮੁਸਲਮਾਨ ਵੀਰ ਨਿਕਾਹ ਕਰਾਉਂਦੇ ਆ ਉਹਦਾ ਰਜਿਸਟਰਡ ਹੁੰਦਾ। ਅਸੀਂ ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਅੱਗੇ ਲੈਂਦੇ ਆ। ਚਾਰ ਲਾਵਾਂ ਲੈਣ ਤੋਂ ਬਾਅਦ ਜਦੋਂ ਆਨੰਦ ਕਾਰਜ ਹੋ ਜਾਂਦਾ, ਗੁਰੂ ਘਰ ਦਾ ਵਜ਼ੀਰ ਲਿਖ ਕੇ ਦੇ ਦਿੰਦਾ, ਤੇ ਫਿਰ ਅਸੀਂ ਤੇ ਤੁਸੀਂ ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ। ਡਿਪਟੀ ਕਮਿਸ਼ਨਰ ਸਾਹਿਬ, ਮੇਰੀ ਧੀ ਨੇ, ਮੇਰੀ ਨੂੰਹ ਨੇ, ਮੇਰੇ ਪੁੱਤ ਨੇ, ਮੇਰੇ ਜਵਾਈ ਨੇ ਅਮਰੀਕਾ ਜਾਣਾ, ਕੈਨੇਡਾ ਜਾਣਾ ਜਾਂ ਇੱਥੇ ਰਹਿਣਾ, ਕਿ ਮੇਰੀ ਵਿਆਹ ਰਜਿਸਟਰ ਕਰਦੇ। ਤੇ ਫੇਰ ਉਹ ਕਹਿੰਦਾ ਤੇਰਾ ਵਿਆਹ ਕਿਵੇਂ ਰਜਿਸਟਰਡ ਹੋਇਆ? ਉਹ ਕਹਿੰਦਾ ਆਨੰਦ ਮੈਰਿਜ, ਆਨੰਦ ਹੋਏ ਨੇ। ਉਹ ਕਹਿੰਦਾ ਜੇ ਤੇਰੇ ਆਨੰਦ ਹੋਏ ਨੇ ਤੇ ਕਾਨੂੰਨ ਦੇ ਵਿੱਚ ਤਾਂ ਆਨੰਦ ਨਾਂ ਦੀ ਕੋਈ ਚੀਜ਼ ਹੀ ਨਹੀਂ, ਤੇ ਫੇਰ ਆਨੰਦ ਮੈਰਿਜ ਰਜਿਸਟਰ, ਵਿਆਹ ਰਜਿਸਟਰਡ ਹੀ ਨਹੀਂ ਹੁੰਦਾ, ਤੇ ਫੇਰ ਕੀ ਹੁੰਦਾ? ਮਜਬੂਰੀ ਆ। ਫਿਰ ਲੜਕੀ ਦਾ ਬਾਪ, ਲੜਕੇ ਦਾ ਬਾਪ, ਵਿਚੋਲਾ, ਗੁਰੂ ਘਰ ਦਾ ਵਜ਼ੀਰ, ਫਿਰ ਪਿੰਡ ਦਾ ਨੰਬਰਦਾਰ ਜਾਂ ਸਰਪੰਚ, ਫਿਰ ਝੂਠ ਬੋਲਣਾ ਪੈਂਦਾ। ਕੀ ਬੋਲਣਾ ਪੈਂਦਾ? ਕਿ ਇਹ ਜਿਹੜਾ ਵਿਆਹ ਹੈ ਹਿੰਦੂ ਰੀਤੀ ਰਿਵਾਜਾਂ ਮੁਤਾਬਕ ਹੋਇਆ। ਤੇ ਫਿਰ ਜੇ ਤੁਹਾਡਾ ਆਨੰਦ ਮੈਰਿਜ ਐਕਟ ਹੀ ਨਹੀਂ ਹੋਇਆ, ਤੇ ਫਿਰ ਤੁਹਾਡੇ ਕੋਲੋਂ ਚੰਡੀਗੜ੍ਹ ਖੋਹ ਲਿਆ, ਤੁਹਾਡਾ ਚੰਡੀਗੜ੍ਹ ਹੀ ਨਹੀਂ, ਤੁਹਾਡੀ ਰਾਜਧਾਨੀ ਖੋਹ ਲਈ ਆ, ਤੁਹਾਡੇ ਕੋਲੋਂ punjabi ਬੋਲਦੇ ਇਲਾਕੇ ਖੋਹ ਲਏ ਨੇ, ਤੁਹਾਡੇ ਕੋਲੋਂ ਯੂਨੀਵਰਸਿਟੀ ਖੋਹ ਲਈ ਆ। ਫਿਰ ਤੁਸੀਂ ਨਾ ਰਾਜਸਥਾਨ, ਨਾ ਹਿਮਾਚਲ, ਨਾ ਜੰਮੂ ਚ, ਨਾ ਅਸੀਂ ਤੁਸੀਂ ਜ਼ਮੀਨ ਹੀ ਖਰੀਦ ਸਕਦੇ, ਕੋਈ ਨਹੀਂ ਖਰੀਦ ਸਕਦੇ। ਤੁਹਾਡੇ ਕੋਲੋਂ ਸਾਰੇ ਹੱਕ ਖੋਹ ਲਏ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਕੀ ਕਹਿੰਦੇ ਸੀ? ਉਹ ਤੁਹਾਡੇ ਹੱਕਾਂ ਦੀ ਗੱਲ ਕਰਦੇ ਸੀਗੇ। ਤੇ ਫੇਰ ਭਾਈ ਅੱਜ ਆਪਾਂ ਸਾਰੇ ਸੋਚੀਏ ਤੇ ਵਿਚਾਰੀਏ ਕਿ ਅੱਜ ਤੱਕ ਅਸੀਂ ਗੁਲਾਮੀ ਦੇ ਵਿੱਚ ਫਸੇ ਪਏ ਆ। ਅੱਜ ਇੱਕ ਪਾਲਿਸੀ ਦੇ ਤਹਿਤ ਇੰਡੀਅਨ ਸਟੇਟ ਤੁਹਾਡੇ ਨਾਲ ਧੱਕਾ ਕਰ ਰਿਹਾ। ਪਹਿਲਾਂ ਤਾਂ ਤੁਹਾਡੇ ਨੌਜਵਾਨਾਂ ਨੂੰ ਕਿਸੇ ਚੁਰਾਹੇ ਤੇ ਸ਼ਿਕਾਰ ਬਣਾ ਦਿੱਤਾ, ਖਾਲੜਾ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਬਾਬਾ ਚਰਨ ਸਿੰਘ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਮੇਰੇ ਸਾਹਮਣੇ ਜਥੇਦਾਰ ਕੌਂਕੇ ਨੂੰ ਸ਼ਹੀਦ ਕਰ ਦਿੱਤਾ। ਪਹਿਲਾਂ ਤਾਂ ਇੰਡੀਅਨ ਪੁਲਿਸ ਨੇ ਰਲ ਕੇ ਫੇਰ ਕੀ ਕੀਤਾ? ਤੁਹਾਡੇ ਨੌਜਵਾਨਾਂ ਦੀਆਂ ਸ਼ਹੀਦਾਂ ਕਰ ਦਿੱਤੀਆਂ। ਤੁਸੀਂ ਰੋਏ। ਇੰਟਰਨੈਸ਼ਨਲ ਤੌਰ ਤੇ ਮੁੱਦਾ ਉੱਠਿਆ ਕਿ ਨੌਜਵਾਨਾਂ ਨੂੰ ਸ਼ਹੀਦ ਕਰ ਰਹੇ ਨੇ। ਜਦੋਂ ਮੁੱਦਾ ਉੱਠਿਆ, ਫੇਰ ਇਹਨਾਂ ਨੇ ਕਰਵਟ ਬਦਲਿਆ। ਫੇਰ ਇਹਨਾਂ ਨੇ ਕੀ ਕੀਤਾ? ਲੀਡਰਾਂ ਦੇ ਰਾਹੀਂ ਤੁਹਾਡੇ ਨਗਰਾਂ ਦੇ ਵਿੱਚ ਚਿੱਟਾ ਲਿਆਂਦਾ, ਸਮੈਕ ਲਿਆਂਦਾ, ਨਸ਼ਾ ਲਿਆਂਦਾ। ਚੋਣਾਂ ਦੇ ਵਿੱਚ ਲੀਡਰ ਆਉਂਦੇ ਸੀ, ਉਹ ਆਪਾਂ ਕਹਿੰਦੇ ਸੀ ਲੀਡਰਾਂ ਦੀ ਗੱਡੀ ਚੋਂ ਗੁਟਕਾ ਸਾਹਿਬ ਨਿਕਲੂਗਾ, ਕੋਈ ਕਹਿੰਦਾ ਨੌਕਰੀ ਨਿਕਲੂਗੀ, ਕੋਈ ਕਹਿੰਦਾ ਸਾਡੇ ਲਈ ਚੰਗਾ ਕੰਮ ਨਿਕਲੂਗਾ। ਇਹ ਗੱਡੀ ਦੇ ਵਿੱਚੋਂ ਚਿੱਟਾ ਨਿਕਲਦਾ, ਸਮੈਕ ਨਿਕਲਦਾ ਰਿਹਾ ਤੇ ਸਾਡੀ ਨੌਜਵਾਨੀ, ਇਹ ਜਿਹੜਾ ਪੁੱਤ ਇੱਕ ਦਿਨ ਚਿੱਟਾ ਪੀ ਗਿਆ, ਲੀਡਰ ਦੇ ਨਾਲ ਰਹਿ ਗਿਆ, ਉਹ ਚੋਣਾਂ ਦੇ ਵਿੱਚ ਪੰਦਰਾਂ ਦਿਨ ਰਹਿ ਗਿਆ, ਪੰਦਰਾਂ ਦਿਨਾਂ ਦਾ ਜੋੜ ਦਿੱਤਾ। ਪੁੱਤ ਭਾਵੇਂ ਕਿੰਨੇ ਵੀ ਹੋਣ, ਜਿਹਦੇ ਘਰੇ ਇੱਕ ਪੁੱਤ ਹੈ, ਨਸ਼ੇ ਤੇ ਲੱਗ ਗਿਆ, ਤਿੰਨ ਤਿੰਨ ਪੀੜ੍ਹੀਆਂ ਇਹਨਾਂ ਨੇ ਬਰਬਾਦ ਕਰਤੀਆਂ। ਰੋਜ਼ ਪਿੰਡਾਂ ਦੇ ਵਿੱਚ ਸਿਵੇ ਵਰ ਰਹੇ ਹੈ, ਜਿਹਨੂੰ ਰੋਕਣ ਲਈ ਭਾਈ ਅੰਮ੍ਰਿਤਪਾਲ ਸਿੰਘ ਨੇ ਐਡੀ ਵੱਡੀ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਭੈਣ ਦੀ ਕੂਕ ਸੁਣੀ, ਉਹਨਾਂ ਨੇ ਮਾਂ ਦੀ ਕੂਕ ਸੁਣੀ, ਉਹਨਾਂ ਨੇ ਧੀਆਂ ਭੈਣਾਂ ਦੀ ਕੂਕ ਸੁਣੀ ਕਿ ਨੌਜਵਾਨੀ ਖਤਮ ਹੋ ਰਹੀ ਹੈ। ਜੇ ਜਿਹੜਾ ਨਸ਼ੇ ਨੂੰ ਰੋਕਦਾ ਸੀ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ, ਕਿਉਂਕਿ ਜਿਹੜੇ ਨਸ਼ੇ ਦੇ ਤਸਕਰ ਸੀ ਉਹ ਨੌਜਵਾਨੀ ਨੂੰ ਬਰਬਾਦ ਕਰ ਦਿੱਤਾ। ਇਸ ਕਰਕੇ ਅੱਜ ਆਪਾਂ ਸਾਰਿਆਂ ਨੂੰ ਰਲ ਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹ ਗੱਲਾਂ ਕਰਦੇ ਸੀ, ਆਓ ਆਪਾਂ ਇਕੱਠੇ ਹੋਈਏ, ਆਪਣੀ ਕੌਮ ਨੂੰ ਬਚਾਈਏ।